ਇਸ ਤਰ੍ਹਾਂ ਫੁੱਲ ਫੁੱਲ ਕੇ ਰੋਟੀਆਂ ਲੱਥਦੀਆਂ ਮੱਕੀ ਦੀਆਂ। ਕਈ ਵਾਰੀ ਆਟਾ ਨਹੀਂ ਵਧੀਆ ਹੁੰਦਾ, ਇਹ ਬਹੁਤ ਵਧੀਆ ਆਟਾ ਵਾ, ਬਹੁਤ ਫੁੱਲ ਫੁੱਲ ਲੱਥਦੀਆਂ। ਆ ਲਓ ਜੀ, ਫੁੱਲੀ ਫੁੱਲੀ ਰੋਟੀ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome to my YouTube family. ਅਸੀਂ ਸਭ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਮੈਂ ਅੱਜ ਸਾਗ ਨੂੰ ਤੜਕਾ ਲਾ ਲਿਆ ਤੇ ਹੁਣ ਮੈਂ ਲੱਗੀ ਹਾਂ ਘਿਓ ਗਰਮ ਕਰਨ। ਘਿਓ ਰਿੱਝਣਾ ਰੱਖ ਦਿੱਤਾ ਵਾ ਤੇ ਨਾਲ ਦੀ ਨਾਲ ਮੈਂ ਮੱਕੀ ਦਾ ਫੁਲਕਾ ਵੀ ਬਣਾਉਂਗੀ। ਮੱਕੀ ਦਾ ਫੁਲਕਾ ਬਣਾਉਣ ਵਾਸਤੇ ਮੈਂ ਪਾਣੀ ਗਰਮ ਰੱਖ ਦਿੱਤਾ ਤੇ ਸਾਗ ਨੂੰ ਤੜਕਾ ਮੈਂ ਪਹਿਲਾਂ ਲਾ ਲਿਆ। ਹੁਣ ਇਸ ਤਰ੍ਹਾਂ ਬਣਾਉਂਗੀ ਮੈਂ, ਘਿਓ ਗਰਮ ਕਰੂੰਗੀ। ਮੱਕੀ ਦਾ ਆਟਾ ਇਹ ਵਾਲਾ ਅਸੀਂ ਯੂਜ਼ ਕਰਦੇ ਹਾਂ, ਬਹੁਤ ਵਧੀਆ ਤੇ ਟੇਸਟੀ ਰੋਟੀ ਪੱਕਦੀ ਹੈ। ਇਹ ਆਟਾ ਸਾਫ਼ ਵੀ ਹੁੰਦਾ ਤੇ ਵਧੀਆ ਵੀ ਹੁੰਦਾ ਆ। ਤੇ ਇਹਦੀ ਰੋਟੀ ਬਹੁਤ ਫੁੱਲ ਫੁੱਲ ਕੇ ਲੱਥਦੀ ਹੈ ਤੇ ਇਸ ਕਰਕੇ ਇਹਨੂੰ ਛਾਣਨ ਦੀ ਵੀ ਨਹੀਂ ਲੋੜ ਪੈਂਦੀ, ਪੈਕਟ ਬੰਦ ਤੇ ਇਸ ਕਰਕੇ ਦੁਪਹਿਰ ਵਾਸਤੇ ਮੈਂ ਦੋ ਕੁ ਫੁਲਕੇ ਲਾਉਂਗੀ, ਜ਼ਿਆਦਾ ਨਹੀਂ ਲਾਉਂਗੀ।
ਰਿੱਝਦੇ ਪਾਣੀ ਨਾਲ ਇਸ ਤਰ੍ਹਾਂ ਮਸ ਕੇ ਰੱਖ ਲਈਏ ਆਟਾ ਤੇ ਫਿਰ ਰੋਟੀ ਬਹੁਤ ਕੂਲੀ ਤੇ ਮੁਲਾਇਮ ਬਣਦੀ ਆ। ਇਸ ਕਰਕੇ ਇਹਨੂੰ ਦਸ ਮਿੰਟ ਵਾਸਤੇ ਇਹਨੂੰ ਇਸ ਤਰ੍ਹਾਂ ਰੱਖਦੇ ਹਾਂ। ਇਸ ਤਰ੍ਹਾਂ ਘਿਓ ਗਰਮ ਹੋਣ ਡਿਆ ਵਾ ਤੇ ਤਵਾ ਮੈਂ ਗਰਮ ਰੱਖ ਦਿੱਤਾ ਵਾ। ਤੇ ਆ ਜਿਹੜਾ ਮੈਂ ਆਟੇ ਨੂੰ ਇਸ ਤਰ੍ਹਾਂ ਗਰਮ ਪਾਣੀ ਨਾਲ ਮਸ ਕੇ ਰੱਖ ਲਿਆ ਵਾ। ਨਾ ਇਹ ਆਟਾ ਕਟੜਾ ਹੋਵੇ ਤੇ ਨਾ ਪਤਲਾ ਹੋਵੇ, ਫਿਰ ਵਧੀਆ ਰੋਟੀ ਪੱਕਦੀ ਆ। ਤੇ ਇੱਧਰ ਮੈਂ ਸਾਗ ਵੀ ਤੜਕ ਲਿਆ ਇਸ ਤਰ੍ਹਾਂ। ਹੁਣ ਮੈਂ ਅੱਗੇ ਬਣਾਉਣੀ ਆ ਰੋਟੀ।
ਇਸ ਤਰ੍ਹਾਂ ਵਿੱਚ ਕੜਛੀ ਮਾਰੀ ਜਾਈਏ ਤੇ ਫਿਰ ਇਹ ਥੱਲੇ ਬਿਲਕੁਲ ਨਹੀਂ ਲੱਗਦਾ ਹੈਗਾ ਤੇ ਘਿਓ ਇੱਕ ਤਰ੍ਹਾਂ ਵਧੀਆ ਤਿਆਰ ਹੁੰਦਾ ਆ ਬਣ ਕੇ। ਜਦ ਤੱਕ ਇਹਦੇ ਵਿੱਚ ਦੁੱਧ ਵਾ ਤਦ ਤੱਕ ਇਹਨੇ ਥੱਲੇ ਲੱਗਣਾ, ਬਾਅਦ ਚ ਜਦੋਂ ਘਿਓ ਵਿੱਚ ਹੋ ਗਿਆ ਇਹਨੇ ਥੱਲੇ ਵੀ ਨਹੀਂ ਲੱਗਣਾ ਹੈਗਾ।
ਇਸ ਤਰ੍ਹਾਂ ਘਿਓ ਵੀ ਬਣ ਕੇ ਤਿਆਰ ਹੋ ਚੱਲਿਆ ਤੇ ਹੁਣ ਥੱਲੇ ਵੀ ਘੱਟ ਲੱਗਣ ਲੱਗ ਪਿਆ। ਤੇ ਫਿਰ ਇਹਨੂੰ ਅਸੀਂ ਗਰਮ ਹੁੰਦਾ ਤੇ ਪੁਣ ਲੈਂਦੇ ਆ। ਤੇ ਇੱਧਰ ਸਾਡੀ ਪੱਕਣ ਡਈ ਆ ਮੱਕੀ ਦੀ ਰੋਟੀ, ਬਹੁਤ ਵਧੀਆ ਪੱਕੀ ਇਸ ਤਰ੍ਹਾਂ। ਇਸ ਤਰ੍ਹਾਂ ਆਟਾ ਗੁੰਨ ਲਿਆ। ਇਹ ਸਾਡੇ ਲਈ ਦੁਪਹਿਰ ਲਈ ਚਾਰ ਕੁ ਫੁਲਕੇ ਕਾਫੀ ਨੇ। ਘਿਓ ਸਾਡਾ ਰਿੱਝ ਗਿਆ ਇਸ ਤਰ੍ਹਾਂ, ਤੇ ਹੁਣ ਇਹਨੂੰ ਆਪਾਂ ਪੁਣ ਲਾਂਗੇ। ਤੇ ਇੱਧਰ ਰੋਟੀਆਂ ਵੀ ਪੱਕ ਗਈਆਂ। ਜਿਹੜੀ ਥੋੜੀ ਜਿਹੀ ਕਸਰ ਆ, ਉਹ ਰੋਟੀ ਪਕਾਉਂਦਿਆਂ ਪਕਾਉਂਦਿਆਂ ਨਿਕਲ ਜੇਗੀ। ਤੇ ਪਹਿਲਾਂ ਮੈਂ ਰੱਖਿਆ ਸੀ ਸਿਲਵਰ ਦਾ ਤਵਾ ਤੇ ਉਹਦੇ ਨਾਲ ਰੋਟੀ ਅੱਛੀ ਨਹੀਂ ਪੱਕਦੀ ਮੱਕੀ ਦੀ, ਤੇ ਹੁਣ ਮੈਂ ਲੋਹੇ ਦਾ ਤਵਾ ਰੱਖਿਆ ਤੇ ਉਹਦੇ ਨਾਲ ਰੋਟੀ ਵਧੀਆ ਪੱਕੂਗੀ। ਜੇ ਆਪਾਂ ਰੋਟੀ ਨਹੀਂ ਤਵੇ ਤੇ ਪਾਉਣੀ ਤਾਂ ਨਹੀਂ ਪੱਕੀ ਰੋਟੀ, ਤੇ ਆਪਾਂ ਇਸ ਤਰ੍ਹਾਂ ਕੰਢੇ ਤੇ ਵੀ ਰੱਖ ਸਕਦੇ ਹਾਂ ਪਰਾਤ ਦੇ।
ਪਾ ਦੇ, ਖਾ ਲਵਾਂ ਪਹਿਲਾਂ।
ਆਹ ਪਾ ਦੇਣ ਲੱਗੀ, ਪੱਕ ਗਈ। ਘਿਓ ਪੁਣ ਦੇ। ਘਿਓ ਪੂਰੀ ਤਰ੍ਹਾਂ ਰਿੱਝ ਗਿਆ ਤੇ ਹੁਣ ਆਪਾਂ ਪੁਣ ਲਾਂਗੇ ਇਸ ਤਰ੍ਹਾਂ।
ਇਸ ਤਰ੍ਹਾਂ ਸਾਡੀ ਰੋਟੀ ਪੱਕ ਕੇ ਤਿਆਰ ਹੋ ਗਈ ਹੈ ਮੱਕੀ ਦੀ, ਤੇ ਫੁਲਕਾ ਵੀ ਤਿਆਰ ਹੋ ਗਿਆ ਮੱਕੀ ਦਾ, ਤੇ ਘਿਓ ਵੀ ਬਣ ਕੇ ਹੋ ਗਿਆ ਤਿਆਰ। ਤੇ ਸਾਡੀ ਵੀਡੀਓ ਨੂੰ ਤੁਸੀਂ ਫੁੱਲ ਵਾਚ ਕਰਿਆ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਜਿਹੜਾ ਤੁਸੀਂ ਕੋਈ ਕਮੈਂਟ ਨਹੀਂ ਕਰਦੇ। ਤੇ ਇਸ ਤਰ੍ਹਾਂ ਘਿਓ ਵੀ ਗਰਮ ਵੀ ਹੋ ਗਿਆ ਵਾ, ਇਸ ਤਰ੍ਹਾਂ ਪੁਣ ਵੀ ਲਿਆ, ਤੇ ਆਹ ਰੋਟੀਆਂ ਪੱਕੀਆਂ ਵੀ ਪਈਆਂ ਵਾ, ਤੇ ਇਸ ਤਰ੍ਹਾਂ ਪੱਕ ਕੇ ਤਿਆਰ ਵੀ ਹੋ ਗਈਆਂ ਵਾ। ਜੇ ਕਿਸੇ ਨੇ ਖਾਣੀ ਤੇ ਆ ਕੇ ਖਾ ਸਕਦਾ ਸਾਗ ਨਾਲ ਮੱਕੀ ਦੀ ਰੋਟੀ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।